ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਸੀਂ ਹਰ ਖੇਤਰ ਵਿੱਚੋਂ ਨਾਕਾਮਯਾਬ ਹੋ ਚੁੱਕੇ ਹੋ ਅਤੇ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰ ਰਹੇ ਹੋ, ਤਾਂ ਇਹ ਵਚਨ ਤੁਹਾਡੇ ਲਈ ਹੈ। ਕਦੇ ਤੁਸੀਂ ਸੋਚਿਆ, ਤੁਹਾਡਾ ਦਿਲ ਕਹਿੰਦਾ ਕਿ ਮੈਂ ਹਾਰ ਗਿਆ? ਕਦੇ ਸੋਚ ਆਉਂਦੀ ਹੈ, ਮੇਰਾ ਕੁਝ ਨਹੀਂ ਬਣੇਗਾ? ਕਦੇ ਤੁਹਾਨੂੰ ਲੱਗਦਾ ਹੈ ਸਭ ਕੁਝ ਅੱਗੇ ਨਿਕਲ ਗਿਆ, ਮੈਂ ਪਿੱਛੇ ਰਹਿ ਗਿਆ? ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਨਿਰਾਸ਼ ਨਾ ਹੋ, ਕਿਉਂਕਿ ਅੱਜ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਤੁਹਾਡੀ ਨਿਰਾਸ਼ਾ ਨੂੰ ਦੂਰ ਕਰਨ ਵਾਲਾ ਹੈ। ਇਹ ਵਚਨ ਫਿਲਿੱਪੀਆਂ 1 ਅਧਿਆਇ ਉਸ ਦਾ 6 ਵਚਨ ਤੁਹਾਨੂੰ ਕਹਿ ਰਿਹਾ ਹੈ ਕਿ ਜੋ ਚੰਗਾ ਕੰਮ ਉਸਨੇ ਤੁਹਾਡੇ ਵਿੱਚ ਸ਼ੁਰੂ ਕੀਤਾ ਹੈ, ਉਹ ਉਸ ਨੂੰ ਪੂਰਾ ਵੀ ਕਰੇਗਾ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਖਤਮ ਨਹੀਂ ਹੋਇਆ, ਤੂੰ ਬਣਾਇਆ ਜਾ ਰਿਹਾ ਹੈ। ਅੰਤ ਤੱਕ ਸੁਣੋ, ਕਿਉਂਕਿ ਅੱਜ ਪਰਮੇਸ਼ਰ ਨਾਕਾਮ ਦੀ ਸੋਚ ਤੁਹਾਡੇ ਦਿਲ ਤੋਂ ਕੱਢਣ ਵਾਲਾ ਹੈ। ਜੋ ਤੁਹਾਡੇ ਅੰਦਰ ਜੋ ਨਾਕਾਮਯਾਬੀ ਦੀ, ਉਹ ਹਾਰ ਦੀ ਸੋਚ ਨੂੰ ਤੁਹਾਡੇ ਜੀਵਨ ਦੇ ਵਿੱਚੋਂ ਬਾਹਰ ਕੱਢ ਦੇਵੇਗਾ, ਕਿਉਂਕਿ ਪਰਮੇਸ਼ਰ ਦਾ ਵਚਨ ਗਿਣਤੀ 23 ਅਧਿਆਇ ਉਸ ਦਾ 19 ਵਚਨ ਸਾਨੂੰ ਕਹਿ ਰਿਹਾ ਕਿ ਪਰਮੇਸ਼ਰ ਮਨੁੱਖ ਵਾਂਗ ਨਹੀਂ ਜੋ ਅਧੂਰਾ ਛੱਡ ਦੇ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਪਰਮੇਸ਼ਰ ਨੇ ਤੇਰੀ ਜ਼ਿੰਦਗੀ ਸ਼ੁਰੂ ਕੀਤੀ ਹੈ ਤਾਂ ਉਹ ਅਧੂਰੀ ਨਹੀਂ ਛੱਡੇਗਾ। ਦੁਨੀਆ ਕਹਿੰਦੀ ਹੈ ਤੂੰ ਫੇਲ ਹੋ ਗਿਆ, ਪਰ Bible ਕਹਿੰਦੀ ਹੈ ਤੂੰ ਤਿਆਰ ਹੋ ਰਿਹਾ ਹੈ। ਜਿਵੇਂ ਕਿ ਆਪਾਂ ਪਵਿੱਤਰ ਵਚਨ ਸਾਨੂੰ ਕਹਿ ਰਿਹਾ ਹੈ, ਧਰਮੀ ਸੱਤ ਵਾਰ ਡਿੱਗਦਾ ਹੈ ਪਰ ਮੁੜ ਉੱਠ ਖੜਾ ਹੁੰਦਾ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਡਿੱਗਣਾ, ਉੱਠਣਾ, ਤੂੰ ਡਿੱਗਿਆ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਨਾਕਾਮ ਹੈ। ਇਸ ਦਾ ਮਤਲਬ ਇਹ ਹੈ ਕਿ ਪਰਮੇਸ਼ਰ ਤੈਨੂੰ ਸਿਖਾ ਰਿਹਾ ਹੈ। ਜਿਵੇਂ ਕਿ ਵਚਨ ਪਤਰਸ 1 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿ ਰਿਹਾ ਹੈ ਕਿ ਸੋਨੇ ਨੂੰ ਅੱਗ ਵਿੱਚੋਂ ਲੰਘਾਇਆ ਜਾਂਦਾ ਹੈ। ਸੋਨਾ ਅੱਗ ਤੋਂ ਪਹਿਲਾਂ ਸੋਨਾ ਜਿਹਾ ਦਿਸਦਾ ਹੈ, ਪਰ ਅੱਗ ਤੋਂ ਬਾਅਦ ਉਹ ਸੋਨਾ ਸਾਬਤ ਹੁੰਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਤੂੰ ਅੱਗ ਵਿੱਚ ਹੈ ਕਿਉਂਕਿ ਪਰਮੇਸ਼ਰ ਤੈਨੂੰ ਸਿਰਫ ਚੰਗਾ ਨਹੀਂ, ਤੁਹਾਨੂੰ ਖਰਾ ਬਣਾਉਣਾ ਚਾਹੁੰਦਾ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਆਪਾਂ ਯੂਸੁਫ ਦੇ ਜੀਵਨ ਦੇ ਵਿੱਚ ਵੇਖਿਆ, ਯੂਸੁਫ ਸੁਪਨਿਆਂ ਦੇ ਵਿੱਚ, ਖੱਡ ਦੇ ਵਿੱਚ, ਗੁਲਾਮੀ ਦੇ ਵਿੱਚ, ਜੇਲ੍ਹ ਦੇ ਵਿੱਚ, ਫਿਰ ਉਹ ਸਿੰਘਾਸਨ। ਇਹ ਨਾਕਾਮਯਾਬੀ ਨਹੀਂ ਸੀ ਉਸਦੇ ਜੀਵਨ ਵਿੱਚ, ਇਹ ਉਸਦੇ ਜੀਵਨ ਦੇ ਵਿੱਚ ਉਹ ਸਫਲਤਾ, ਉਹ ਕਾਮਯਾਬੀ ਸੀ। ਜਿਵੇਂ ਕਿ ਆਪਾਂ ਉਤਪਤੀ ਦੇ ਵਿੱਚ ਦੇਖਦੇ ਹਾਂ, ਉਸਦੇ 50 ਅਧਿਆਏ ਉਸਦੇ 20 ਵਚਨ ਦੇ ਵਿੱਚ, ਤੁਸੀਂ ਬੁਰਾ ਸੋਚਿਆ ਪਰ ਪਰਮੇਸ਼ਰ ਨੇ ਭਲਾ ਕੀਤਾ।
ਆਪਾਂ ਦਾਊਦ ਨੂੰ ਦੇਖਦੇ ਹਾਂ। ਦਾਊਦ ਭੇਡਾਂ ਚਾਰਨ ਵਾਲਾ, ਇੱਕ ਭੇਡਾਂ ਚਾਰਨ ਵਾਲਾ, ਗੁਫਾਵਾਂ ਦੇ ਵਿੱਚੋਂ, ਜੰਗਾਂ ਦੇ ਵਿੱਚੋਂ, ਉਸਦੇ ਜੀਵਨ ਦੇ ਵਿੱਚ ਉਹ ਰਾਜ਼, ਇਹ ਦੇਰੀ ਨਹੀਂ ਸੀ, ਇਹ ਤਿਆਰੀ ਸੀ ਉਸਦੇ ਜੀਵਨ ਦੇ ਵਿੱਚ। ਆਪਾਂ ਮੂਸਾ ਦੇ ਜੀਵਨ ਦੇ ਵਿੱਚ ਦੇਖਦੇ ਹਾਂ, 40 ਸਾਲ ਮਹਿਲ, 40 ਸਾਲ ਜੰਗਲ, 40 ਸਾਲ ਅਗਵਾਈ, ਨਾਕਾਮਯਾਬੀ ਨਹੀਂ ਸੀ ਉਸਦੇ ਜੀਵਨ ਦੇ ਵਿੱਚ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਕਿ ਵਚਨ ਮੱਤੀ 23 ਅਧਿਆਇ ਇਸ ਦਾ 12 ਵਚਨ ਸਾਨੂੰ ਕਹਿ ਰਿਹਾ, ਜੋ ਨਿਮਾਣਾ ਹੁੰਦਾ ਹੈ, ਉਹ ਉੱਚਾ ਕੀਤਾ ਜਾਂਦਾ ਹੈ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਪਹਿਲਾਂ ਤੈਨੂੰ ਚੁੱਪਚਾਪ ਬਣਾਏਗਾ ਤਾਂ ਜੋ ਜਦੋਂ ਉੱਚਾ ਕਰੇ, ਤੂੰ ਘਮੰਡ ਨਾ ਕਰੇ। ਜਿਵੇਂ ਕਿ ਇਹ ਵਚਨ ਉਪਦੇਸ਼ਕ ਦੀ ਪੋਥੀ ਉਸ ਦਾ 3 ਅਧਿਆਇ ਉਸ ਦਾ 1 ਵਚਨ ਸਾਨੂੰ ਕਹਿ ਰਿਹਾ ਕਿ ਹਰ ਗੱਲ ਦਾ ਇੱਕ ਸਮਾਂ ਹੁੰਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਕੋਈ ਵੀ ਵਸਤ ਦੇਰ ਨਾਲ ਮਿਲਦੀ ਹੈ, ਉਹ ਘੱਟ ਕੀਮਤੀ ਨਹੀਂ ਹੁੰਦੀ, ਹੋਰ ਵੀ ਕੀਮਤੀ ਹੋ ਜਾਂਦੀ ਹੈ। ਪਰਮੇਸ਼ਰ ਜਦੋਂ ਤੁਹਾਨੂੰ ਦੇਰ ਨਾਲ ਦਿੰਦਾ ਹੈ, ਉਹ ਤੈਨੂੰ ਤਿਆਰ ਕਰਕੇ ਦਿੰਦਾ ਹੈ। ਹੁਣ ਹੌਲੀ ਹੌਲੀ ਕਹੋ, ਮੈਂ ਨਾਕਾਮ ਨਹੀਂ ਹਾਂ, ਮੈਂ ਬਲੈਸ ਹਾਂ, ਪਰਮੇਸ਼ਰ ਮੇਰੇ ਤੇ ਕੰਮ ਕਰ ਰਿਹਾ ਹੈ। ਇਹ ਲਾਈਨ ਤੁਹਾਡੇ ਦਿਮਾਗ ਤੋਂ ਫੇਲ ਦੀ ਮੋਹਰ ਤੋੜ ਦੇਵੇਗੀ, ਨਾਕਾਮਯਾਬੀ ਦੀ ਮੋਹਰ ਤੋੜ ਦੇਵੇਗੀ, ਕਿਉਂਕਿ ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 138 ਅਧਿਆਇ ਉਸ ਦਾ 8 ਵਚਨ ਸਾਨੂੰ ਕਹਿ ਰਿਹਾ ਹੈ, ਉਹ ਮੇਰੇ ਲਈ ਮੇਰਾ ਮਕਸਦ ਪੂਰਾ ਕਰੇਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਅਧੂਰਾ ਕੰਮ ਅਧੂਰੇ ਲੋਕਾਂ ਲਈ ਨਹੀਂ ਕਰਦਾ। ਉਹ ਜੋ ਸ਼ੁਰੂ ਕਰਦਾ ਹੈ, ਉਹ ਖਤਮ ਵੀ ਕਰਦਾ ਹੈ। ਜਿਵੇਂ ਕਿ ਆਪਾਂ ਅਯੂਬ ਉਸ ਦਾ 8 ਅਧਿਆਇ ਉਸ ਦੇ 7 ਵਚਨ ਵਿੱਚ ਦੇਖਦੇ ਹਾਂ ਕਿ ਅੰਤ ਸ਼ੁਰੂਆਤ ਨਾਲੋਂ ਮਹਾਨ ਹੋਵੇਗਾ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੋ ਤੂੰ ਅੱਜ ਵੇਖ ਰਿਹਾ ਹੈ, ਉਹ ਆਖਰੀ ਲਫ਼ਜ਼ ਨਹੀਂ, ਆਖਰੀ ਲਫ਼ਜ਼ Bible ਲਿਖਦੀ ਹੈ ਅਤੇ Bible ਸਾਨੂੰ ਕਹਿੰਦੀ ਹੈ ਕਿ ਤੇਰਾ ਅੰਤ ਮਹਾਨ ਹੋਵੇਗਾ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਸਵਰਗ ਤੇਰੇ ਉੱਤੇ ਇਹ ਬੋਲਦਾ ਹੈ, ਤੂੰ ਨਾਕਾਮਯਾਬ ਨਹੀਂ ਹੈ, ਤੂੰ ਫੇਲ ਨਹੀਂ ਹੈ, ਤੂੰ ਹਾਰਿਆ ਹੋਇਆ ਨਹੀਂ, ਤੂੰ ਸਿੱਖ ਰਿਹਾ ਹੈ, ਤੂੰ ਬਣਾਇਆ ਜਾ ਰਿਹਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਸਾਨੂੰ ਕਹਿੰਦਾ ਹੈ, ਜੋ ਮੈਂ ਸ਼ੁਰੂ ਕੀਤਾ ਹੈ, ਮੈਂ ਪੂਰਾ ਕਰਾਂਗਾ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਤੁਸੀਂ ਨਾਕਾਮਯਾਬ ਨਹੀਂ, ਤਾਂ ਕਮੈਂਟ ਕਰੋ ਅਤੇ ਇਹ ਵਚਨ ਉਸ ਇਨਸਾਨ ਤੱਕ ਸਾਂਝਾ ਕਰੋ ਜੋ ਆਪਣੇ ਆਪ ਨੂੰ ਅੱਜ ਫੇਲ ਸਮਝ ਬੈਠਾ ਹੈ। ਆਮੀਨ।